ਬਲਾਸਟ ਮਾਮਲੇ ਦੇ ਵਿੱਚ pathankot ਤੋਂ ਇੱਕ ਡਾਕਟਰ ਹਿਰਾਸਤ 'ਚ ਲਿਆ ਗਿਆ ਸੀ, ਜਿਸ ਨੂੰ ਹੁਣ ਰਿਹਾਅ ਕਰ ਦਿੱਤਾ ਗਿਆ। ਡਾਕਟਰ ਰਈਸ ਅਹਿਮਦ ਰਈਸ ਅਹਿਮਦ ਭੱਟ ਨੂੰ ਜਾਂਚ ਏਜੰਸੀਆਂ ਨੇ ਫਿਲਹਾਲ ਛੱਡ ਦਿੱਤਾ ਹੈ। ਪੁੱਛਗਿੱਛ ਕਰਨ ਤੋਂ ਬਾਅਦ ਰਿਹਾਅ ਕਰ ਦਿੱਤਾ ਗਿਆ। ਕਾਬਲੇ ਗੌਰ ਹੈ ਕਿ ਕੱਲ ਸੁਰੱਖਿਆ ਏਜੰਸੀਆਂ ਦੇ ਵੱਲੋਂ ਡਿਟੇਨ ਕੀਤਾ ਗਿਆ ਸੀ। ਦਸ ਨਵੰਬਰ ਨੂੰ ਸ਼ਾਮ ਛੇ ਵੱਜ ਕੇ ਪਚਵੰਜਾ ਮਿੰਟ ਦੇ ਉੱਤੇ Lal Qila ਦੇ ਬਾਹਰ ਇੱਕ ਧਮਾਕਾ ਹੁੰਦਾ ਹੈ, ਜਿਸ ਦੇ ਵਿੱਚ ਬਾਰਾਂ ਲੋਕਾਂ ਦੀ ਜਾਨ ਚਲੀ ਗਈ ਔਰ ਉਸ ਤੋਂ ਬਾਅਦ ਕਈ ਡਾਕਟਰ ਰਡਾਰ ਦੇ ਉੱਤੇ, ਖਾਸ ਤੌਰ ਤੇ ਅਲ ਫਲਾਹ ਯੂਨੀਵਰਸਿਟੀ ਦੇ ਨਾਲ ਜੁੜੇ ਹੋਏ ਕਈ ਨਾਮ ਜਿਹੜੇ ਸਵਾਲਾਂ ਦੇ ਕਟਹਿਰੇ 'ਚ ਆਏ ਤੇ ਉੱਥੇ ਇੱਕ ਗ੍ਰਿਫਤਾਰੀ ਹੁੰਦੀ ਹੈ, ਪਠਾਨ ਹਿਰਾਸਤ 'ਚ ਲਿਆ ਜਾਂਦਾ pathankot ਤੋਂ ਡਾਕਟਰ ਰਈਸ ਡਾਕਟਰ ਰਈਸ ਅਹਿਮਦ ਭੱਟ। ਫਿਲਹਾਲ ਏਜੰਸੀਆਂ ਦੇ ਵੱਲੋਂ ਰਿਹਾਅ ਕਰ ਦਿੱਤਾ ਗਿਆ। ਕੱਲ ਸੁਰੱਖਿਆ ਏਜੰਸੀਆਂ ਨੇ ਡਿਟੇਨ ਕੀਤਾ ਸੀ। ਅਲ ਫਲਾਹ ਯੂਨੀਵਰਸਿਟੀ ਦੇ ਵਿੱਚ ਇਹ ਡਾਕਟਰ ਕੰਮ ਕਰ ਚੁੱਕੇ ਨੇ। ਦੋ ਹਜ਼ਾਰ ਵੀਹ ਤੋਂ ਦੋ ਹਜ਼ਾਰ ਇੱਕੀ, ਇੱਕ ਸਾਲ ਦੇ ਆਸ-ਪਾਸ ਉਹ ਅਲ ਫਲਾਹ ਯੂਨੀਵਰਸਿਟੀ ਦੇ ਵਿੱਚ ਸੀ। ਇਲਜ਼ਾਮ ਸਨ ਕਿ ਡਾਕਟਰ ਰਈਸ ਅਹਿਮਦ ਭੱਟ ਧਮਾਕਾ ਕਰਨ ਵਾਲੇ ਡਾਕਟਰ ਉਮਰ ਦੇ ਸੰਪਰਕ ਦੇ ਵਿੱਚ ਵੀ ਸਨ।
ਡਾਕਟਰ ਸਾਹਿਬ ਮੇਰੇ ਨਾਲ ਬੈਠੇ ਹੋਏ ਨੇ ਮੇਰੇ ਦਫ਼ਤਰ। ਯੈਸ, ਉਹਨਾਂ ਨੂੰ ਉਹ ਪਹਿਲੇ ਇੱਕ ਯੂਨੀਵਰਸਿਟੀ ਹੈ ਅਲਫਲਾ ਦਿੱਲੀ ਵਿੱਚ, ਉੱਥੇ ਕੰਮ ਕੀਤਾ ਉਹਨਾਂ ਨੇ ਔਰ ਇੱਥੇ ਢਾਈ ਤਿੰਨ ਸਾਲ ਤੋਂ ਮੇਰੇ ਕੋਲ ਕੰਮ ਕਰ ਰਹੇ ਨੇ। One of the best surgeon, ਕਮ ਸੇ ਕਮ ਮੇਰੇ ਖਿਆਲ ਹੈ ਪੰਜ ਸੌ ਆਪਰੇਸ਼ਨ ਕੀਤਾ ਹੋਣਾ। ਉਹਨਾਂ ਦੀ ਡਿਟੇਲ ਜੇ ਚਾਹੀਦੀ ਤਾਂ ਮੇਰੇ ਤੋਂ ਲੈ ਲਓ। ਪਿਛਲੇ ਦੋ ਤਿੰਨ ਦੋ ਢਾਈ ਸਾਲ ਤੋਂ ਸਾਰਿਆਂ ਨੇ ਇੱਕ ਵੀ ਕਦੇ ਕੋਈ ਕੇਸ ਖਰਾਬ ਨਹੀਂ ਹੋਇਆ। ਅਗਰ ਕੋਈ ਇਦਾਂ ਦਾ ਬੰਦਾ ਹੋਏ ਔਰ ਉਹਦੇ ਤੇ ਇਦਾਂ ਦੀ ਐਲੀਗੇਸ਼ਨ ਲੱਗੇ, ਨਾਲੇ ਕਾਲਜ ਨੂੰ ਬਦਨਾਮ ਕਰਨ ਵਾਲੀ ਗੱਲ ਹੋਏ। ਔਰ ਮੈਂ ਤੁਹਾਨੂੰ ਕਲੀਅਰ ਕਰਨਾ ਚਾਹਨਾ ਕਿ ਡਾਕਟਰ ਸਾਹਿਬ ਨੂੰ ਸਿਰਫ ਕੁਐਸਚਨ ਕਰਨ ਵਾਸਤੇ, ਡਾਕਟਰ ਸਾਹਿਬ ਮੇਰੇ ਤੋਂ ਪਹਿਲੇ ਦੋ ਸਾਲ ਇਹਨਾਂ ਨੇ ਕੰਮ ਕੀਤਾ ਹੈ ਅਲਫਲਾਹ ਯੂਨੀਵਰਸਿਟੀ ਦਿੱਲੀ 'ਚ। ਕੋਵਿਡ ਦੇ ਟਾਈਮ ਵੀ ਉੱਥੇ ਹੀ ਸੀਗੇ ਤੇ ਨੈਚੁਰਲੀ ਜਦੋਂ ਨਾਲ ਹੁੰਦੇ ਤਾਂ ਕਿਸੇ ਕੋਲ ਕੋਈ ਨੰਬਰ ਹੋਏ, ਗੱਲ ਹੋਏ, ਉਹਦੀ ਇਨਕੁਆਇਰੀ ਤੇ ਹੁੰਦੀ ਹੈ ਤੇ ਇਨਕੁਆਇਰੀ ਵਾਸਤੇ ਲੈ ਕੇ ਗਏ ਔਰ ਇਨਕੁਆਇਰੀ ਕਰਕੇ ਵਿਦ ਡਿਊ ਰਿਸਪੈਕਟ ਤੁਹਾਡੇ ਸਾਹਮਣੇ ਕੋਲ ਬੈਠੇ ਹੋਏ ਨੇ, ਕੋਈ ਅਰੈਸਟ ਨਹੀਂ ਹੋਇਆ। ਔਰ ਜਿੱਥੋਂ ਤੱਕ wide medical college and hospital ਦਾ ਸਵਾਲ ਹੈਗਾ, ਇੱਥੇ ਕੋਈ ਵੀ ਡਾਕਟਰ ਦਾ ਰਿਕਰੂਟਮੈਂਟ ਹੁੰਦੀ ਹੈ ਜਾਂ ਇੱਥੇ ਰੱਖਿਆ ਜਾਂਦਾ ਹੈ ਤੇ ਨੈਸ਼ਨਲ ਮੈਡੀਕਲ ਕਮਿਸ਼ਨ ਨੂੰ ਇਮੀਡੀਏਟਲੀ ਇਨਫੋਰਮ ਕੀਤਾ ਜਾਂਦਾ ਹੈ। ਉਹ ਗਵਰਨਮੈਂਟ ਆਫ ਇੰਡੀਆ the agency ਹੈਗੀ ਹੈ ਕਿ ਇਹ ਡਾਕਟਰ ਸਾਹਿਬ ਇੱਥੇ ਕੰਮ ਤੇ ਆਏ ਨੇ, ਉਹਨਾਂ ਨੂੰ ਇੰਟੀਮੇਟ ਕੀਤਾ ਜਾਂਦਾ, ਉਹਦੇ ਬਾਅਦ ਇੱਥੇ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦਿੱਤਾ ਜਾਂਦਾ ਹੈ ਤੇ ਪੂਰਾ ਨੀਟ ਐਂਡ ਕਲੀਨ ਹੁੰਦਾ ਹੈ। ਕੋਈ ਵੀ ਬੰਦਾ ਜਿਹੜਾ ਵੀ ਕੋਈ ਬੈਕਗ੍ਰਾਉਂਡ ਖਰਾਬ ਹੁੰਦੀ ਹੈ, ਉਹਨੂੰ ਰੱਖਿਆ ਨਹੀਂ ਜਾਂਦਾ।
ਤਾਂ ਸਵਰਨ ਸਲਾਰੀਆ ਨੂੰ ਤੁਸੀਂ ਸੁਣ ਰਹੇ ਸੀ, ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਸੀ ਕਿ ਡਾਕਟਰ ਸਾਹਿਬ ਦਾ ਤਾਂ ਰਿਕਾਰਡ ਬਹੁਤ ਕਲੀਅਰ ਹੈ। ਖੈਰ, ਇੱਕ ਸਾਲ ਦੇ ਲਈ ਅਲਫਲਾਹ ਯੂਨੀਵਰਸਿਟੀ ਦੇ ਵਿੱਚ ਰਹੇ ਸਨ, ਯੂਨੀਵਰਸਿਟੀ ਵਿਵਾਦਾਂ ਦੇ ਵਿੱਚ ਹੈ ਔਰ ਡਾਕਟਰ ਉਮਰ ਦਾ ਜ਼ਿਕਰ ਹੋ ਰਿਹਾ ਉਹਨਾਂ ਦੇ ਸੰਪਰਕ ਦੇ ਵਿੱਚ ਸੀ। ਫਿਲਹਾਲ ਉਹਨਾਂ ਨੂੰ ਰਿਹਾਅ ਕਰ ਦਿੱਤਾ ਗਿਆ। ਅੱਗੇ ਵਧਦੇ ਇੱਕ ਹੋਰ ਵੱਡੀ ਖਬਰ ਆ ਰਹੀ ਹੈ, ਉਸ ਦਾ ਰੁਖ ਕਰਾਂਗੇ। ਦਿੱਲੀ ਬਲਾਸਟ ਮਾਮਲੇ ਦੇ ਵਿੱਚ ਦੋ ਹੋਰ ਗ੍ਰਿਫਤਾਰੀਆਂ ਹੋਈਆਂ ਨੇ। ਅਲ ਫਲਾਹ ਯੂਨੀਵਰਸਿਟੀ ਦੇ ਨਾਲ ਜੁੜੇ ਦੋ ਮੁਲਜ਼ਮ ਕਾਬੂ ਕੀਤੇ ਗਏ ਨੇ। ਅੱਤਵਾਦੀ ਫੰਡਿੰਗ ਦੇ ਇਲਜ਼ਾਮ ਇਹਨਾਂ ਦੇ ਉੱਤੇ ਹੈਗੇ ਨੇ ਔਰ ਇਹ ਗ੍ਰਿਫਤਾਰੀ ਹੋਈ ਹੈ ਨੂੰਹ ਤੋਂ, ਹਰਿਆਣਾ ਦਾ ਇਲਾਕਾ ਹੈ ਨੂੰਹ, ਨੂੰਹ ਤੋਂ ਰਿਜ਼ਵਾਨ ਤੇ ਸ਼ੋਏਬ ਦੋਵਾਂ ਨੂੰ ਕਾਬੂ ਕੀਤਾ ਗਿਆ। ਯੂਨੀਵਰਸਿਟੀ ਦੇ ਵਿੱਚ ਇਲੈਕਟ੍ਰੀਸ਼ੀਅਨ ਦੇ ਵਜੋਂ ਕੰਮ ਕਰ ਚੁੱਕੇ ਨੇ ਸ਼ੋਏਬ। ਪੁਲਿਸ ਦੇ ਵੱਲੋਂ ਨੂੰਹ ਦੇ ਵਿੱਚ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ। ਤਾਂ ਦਿੱਲੀ ਬਲਾਸਟ ਦਸ ਤਰੀਕ ਨੂੰ, ਜੋ ਆਲਰੇਡੀ ਅਸੀਂ ਤੁਹਾਡੇ ਨਾਲ ਗੱਲ ਸਾਂਝੀ ਕੀਤੀ, ਦਸ ਤਰੀਕ ਨੂੰ ਹੋਇਆ, ਆਪਾਂ ਸਾਰੇ ਜਾਣਦੇ ਹਾਂ। ਬਾਰਾਂ ਲੋਕਾਂ ਦੀ ਮੌਤ ਹੋਈ ਉਸ ਦੇ ਵਿੱਚ ਔਰ ਕਈ ਡਾਕਟਰਾਂ ਦੇ ਉਸ ਦੇ ਵਿੱਚ ਨਾਮ ਆ ਰਹੇ ਨੇ। ਅਲਫਲਾਹ ਯੂਨੀਵਰਸਿਟੀ ਦੀ ਦੇ ਨਾਲ ਸਿੱਧੇ ਜਾ ਕੇ ਤਾਰ ਜੁੜਦੇ ਦਿਖ ਰਹੇ ਨੇ ਤੇ ਇਸ ਵਿਚਾਲੇ ਐਕਸ਼ਨ ਵੀ ਲਗਾਤਾਰ ਏਜੰਸੀਆਂ ਦਾ ਜਾਰੀ ਹੈ।